ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਬਈ ਜਿਵੇਂ ਕਿ ਅੰਮ੍ਰਿਤਪਾਲ ਮਹਿਰੋ ਨੇ ਪਿਛਲੇ ਦਿਨ ਜਿਹੜੀ ਕਿ ਇੱਕ ਕਮਲ ਕੌਰ ਦਾ ਕਤਲ ਹੁੰਦਾ ਤੇ ਜਿਹਦੀ ਕਿ 3 ਦਿਨ ਲਾਸ਼ ਸੜਦੀ ਰਹਿੰਦੀ ਆ ਤੇ ਬਾਅਦ ਦੇ ਵਿੱਚ ਜਿਹੜੀ ਪਾਰਕਿੰਗ ਦੇ ਵਿੱਚ ਇਹ ਗੱਡੀ ਲੱਗੀ ਹੁੰਦੀ ਆ, ਆਦੇਸ਼ ਹਸਪਤਾਲ ਆ ਜੋ, ਤੇ ਉੱਥੋਂ ਇਹ ਲਾਸ਼ ਮਿਲਦੀ ਆ, 3 ਦਿਨ ਸੜਦੀ ਰਹਿੰਦੀ ਆ ਲਾਸ਼। ਪਰ ਹੁਣ ਜਿਹੜੇ ਮਾਮਲੇ ਬਹੁਤ ਵੱਡੇ ਸਾਹਮਣੇ ਆ ਗਏ ਆ, ਤੁਹਾਨੂੰ ਉਹ ਸੁਣਾਉਣ ਜਾ ਰਹੇ ਆ। ਤਾਂ ਜਿਹੜੇ ਕਿ ਹੁਣ ਅੰਮ੍ਰਿਤਪਾਲ ਮਹਿਰੋ ਨੇ ਇਹ ਜਿਹੜਾ ਕੰਮ ਕੀਤਾ, ਇਹ ਸਾਰਿਆਂ ਨੂੰ ਪਤਾ। ਹੁਣ ਕੁਝ ਲੋਕ ਇਹ ਕਹਿ ਰਹੇ ਆ ਵੀ ਇਹ ਬਹੁਤ ਚੰਗਾ ਹੋਇਆ, ਕਿਉਂਕਿ ਉਹ ਜਿਹੜੇ ਕੰਟੈਕਟ ਬਣਾਉਂਦੀ ਸੀ ਬਹੁਤ ਗਲਤ ਸੀ। ਛੋਟੇ ਛੋਟੇ ਬੱਚਿਆਂ ਦੇ ਹੱਥਾਂ ਦੇ ਵਿੱਚ ਫੋਨ ਹੁੰਦਾ, ਛੋਟੀਆਂ ਛੋਟੀਆਂ ਬੱਚਿਆਂ ਦੇ ਹੱਥਾਂ ਵਿੱਚ ਫੋਨ ਹੁੰਦਾ, ਛੋਟੇ ਵੱਡੇ ਸਾਰੇ ਹੀ ਦੇਖਦੇ ਆ। ਕੰਟੈਕਟ ਉਹਦਾ ਦੇਖਣ ਯੋਗ ਹੈ ਨਹੀਂ ਪਰਿਵਾਰ ਦੇ ਵਿੱਚ, ਗਲਤ ਬਣਾਉਂਦੀ ਸੀ ਕੰਟੈਕਟ। ਤੇ ਪਰ ਜਦੋਂ ਅੰਮ੍ਰਿਤਪਾਲ ਮਹਿਰੋ ਵੱਲੋਂ ਉਹਨੂੰ ਸਮਝਾਇਆ ਜਾਂਦਾ, ਘਰੇ ਜਾ ਕੇ ਸਮਝਾਇਆ ਵੀ ਜਾਂਦਾ, ਤਾਂ ਜਿਹੜੀ ਗੱਲ ਕਰੀਏ ਹੁਣ ਦੀਪਿਕਾ ਲੁਥਰਾ, ਦੀਪਿਕਾ ਲੁਥਰਾ ਉਹਦਾ ਨਾਮ ਪੂਰਾ, ਤਾਂ ਉਹਨੂੰ ਵੀ ਸਮਝਾਇਆ ਜਾਂਦਾ। ਤੇ ਪਰ ਜਿਹੜੀ ਕਮਲ ਕੌਰ ਆ, ਇਹਦਾ ਹੁਣ ਤੁਸੀਂ ਦੇਖਿਆ ਹੀ ਆ, ਨਾ ਸਮਝਣ ਦੇ ਬਾਵਜੂਦ ਵੀ ਜਦੋਂ ਇਹਨੂੰ ਸਮਝਾ ਤਾ ਫਿਰ ਵੀ ਨਹੀਂ ਸਮਝੀ, ਪਰ ਇਹਨੂੰ ਫਿਰ ਜੋ ਇਹਦਾ ਅੰਜਾਮ ਹੋਣਾ ਚਾਹੀਦਾ ਸੀ ਉਹ ਸਿੰਘਾਂ ਨੇ ਕਰ ਦਿੱਤਾ ਤੇ ਕਬੂਲ ਵੀ ਕੀਤਾ ਵੀ ਹਾਂ ਅਸੀਂ ਕੀਤਾ। ਤੇ ਪਰ ਉਹਦੇ ਵਿੱਚ ਜਿਹੜੇ ਦੋ ਗ੍ਰਿਫਤਾਰ ਹੋਏ ਆ ਅੰਮ੍ਰਿਤਪਾਲ ਦੇ ਜਿਹੜੇ ਸਾਥੀ ਆ, ਰਹਿ ਗਿਆ ਇਕੱਲਾ ਅੰਮ੍ਰਿਤਪਾਲ ਮਹਿਰੋ। ਹੁਣ ਉਹਦੀ ਭਾਲ 'ਚ ਲੱਗੀ ਹੋਈ ਆ ਪੁਲਿਸ। ਵੀ ਕਹਿਣ ਦਾ ਮਤਲਬ ਜਿਹੜੇ ਸਾਡੇ ਪੰਜਾਬ ਦੇ ਲੋਕ ਕੁਝ ਹੱਕ 'ਚ ਖੜ੍ਹ ਗਏ, ਸਾਡੇ ਸਾਰਾ ਪੰਜਾਬ ਹੀ ਹੱਕ 'ਚ ਆ, ਕੋਈ ਦੋ ਚਾਰ ਆ ਜਿਹੜੇ ਕਹਿੰਦੇ ਆ ਵੀ ਇਹ ਗਲਤ ਹੋਇਆ। Punjab Police ਵੀ ਉਹਨਾਂ ਦੀ ਡਿਊਟੀ ਆ, ਉਹਨਾਂ ਨੂੰ ਤਾਂ ਇੱਕ ਸਰਕਾਰ ਨੂੰ ਮਗਰ ਆਰਡਰ ਹੋਊਗਾ ਵੀ ਭਾਈ ਇੱਕ ਇਹ ਜਿਹੜਾ ਕਤਲ ਹੋਇਆ ਇਹਦੇ ਵਿੱਚ ਤੁਸੀਂ ਐਂਕੁਆਇਰੀ ਕਰੋ, ਗ੍ਰਿਫਤਾਰ ਕਰੋ ਅੰਮ੍ਰਿਤਪਾਲ ਮਹਿਰੋ ਨੂੰ। ਕੀ ਮਾਮਲਾ? ਹੁਣ ਗ੍ਰਿਫਤਾਰ ਕਿਉਂ ਕਹਿੰਦੇ ਆ? ਕਿਉਂਕਿ ਅੰਮ੍ਰਿਤਪਾਲ ਮਹਿਰੋ ਨੇ ਇੱਕ ਸਾਹਮਣੇ ਆ ਕੇ ਸੋਸ਼ਲ ਮੀਡੀਆ ਦੇ ਵਿੱਚ ਕਈ ਵੀਡੀਓ ਪੈ ਗਈਆਂ, ਸਾਹਮਣੇ ਆ ਕੇ ਕਿਹਾ ਵੀ ਜਿਹੜਾ ਇੱਕ ਦਾ ਤਾਂ ਅਸੀਂ ਜੋ ਘੋਗਾ ਚਿੱਤ ਕਰਤਾ, ਕਹਿਣ ਦਾ ਮਤਲਬ ਪੰਜਾਬੀ 'ਚ ਕਹਿ ਦਈਏ ਵੀ ਇੱਕ ਨੂੰ ਤਾਂ ਗੱਡੀ ਚੜ੍ਹਾਤਾ, ਜੇ ਕੋਈ ਹੋਰ ਵੀ ਹਰਕਤ ਕਰੂਗਾ ਤਾਂ ਉਹਨੂੰ ਵੀ ਗੱਡੀ ਚੜ੍ਹਾਵਾਂਗੇ। ਮੈਂ ਜੇ ਜੇਲ੍ਹ ਜਾਊਂਗਾ ਇੱਕ ਨੂੰ ਨਹੀਂ, ਛੇ ਸੱਤ ਨੂੰ ਰੋੜ੍ਹ ਕੇ ਜਾਊਂ। ਤਾਂ ਇਹ ਹੈਗਾ ਵੀ ਇਹ ਲੋਕ ਸਾਹਮਣੇ ਆਈ ਜਾਂਦੇ ਆ, ਮਾਫੀਆਂ ਮੰਗੀ ਜਾਂਦੇ ਆ ਵੀ ਮੇਰਾ ਨੰਬਰ ਨਾ ਲੱਗ ਜੇ, ਮੇਰਾ ਨਾ ਲੱਗ ਜੇ। ਹੁਣ ਨਾਮ ਲੈ ਦਿੰਦੇ ਆਪਾਂ ਕਿਹੜੇ ਕਿਹੜੇ ਆ ਜਿਹੜੇ YouTube ਚਲਾਉਂਦੇ ਆ। ਜੱਟ ਬਾਬੇ ਬਾਂਦਰਾਂ ਵਾਲੇ, ਪੰਜਾਬ ਤੋਂ ਹੀ, ਇੱਧਰੋਂ ਹੀ ਆ ਸਾਡੇ ਇਸ ਏਰੀਏ ਦੇ, ਜ਼ਿਲ੍ਹਾ ਮਾਨਸਾ ਦੀ। ਉਹਨਾਂ ਨੇ ਵੀ ਗਲਤੀ ਮੰਨੀ, ਬਹੁਤ ਚੰਗਾ ਕੰਮ ਕਰਿਆ, ਗਲਤੀ ਮੰਨੀ ਉਹਨਾਂ ਨੇ, ਬਾਬਾ ਜੀ ਦੇ ਹੱਕ 'ਚ ਖੜ੍ਹੇ ਆ। ਵੀ ਜੋ ਕਹਿੰਦੇ ਆ ਬਈ ਜੇ ਅਗਰ ਪੰਜਾਬ ਦੀ ਗੱਲ ਕਰਦੇ ਆ ਸਾਡੇ, ਜੇ ਸਾਡੀਆਂ ਵੀਡੀਓ ਅਸੀਂ ਕੰਟੈਕਟ ਛੱਡ ਦਿੰਦੇ ਆ, ਇਹ ਡਿਲੀਟ ਕਰ ਦਾਂਗੇ ਵੀਡੀਓ, ਚੱਜ ਦਾ ਕੰਟੈਕਟ ਬਣਾ ਲਾਂਗੇ ਜਿਹੜੇ ਲੋਕ ਆਪਣੇ ਪਰਿਵਾਰ 'ਚ ਬਹਿ ਕੇ ਦੇਖ ਸਕਣ। ਉਹਨਾਂ ਨੇ ਵੀ ਗਲਤੀ ਮੰਨ ਲਈ। ਦੂਜੇ ਨੰਬਰ 'ਤੇ ਜਿਹੜੀ ਦੀਪਕ ਲੁਥਰਾ, ਇਹਨੂੰ ਚੰਗੀ ਤਰ੍ਹਾਂ ਸਮਝਾਇਆ ਜਾਂਦਾ, ਪਰ ਲੇਕਿਨ ਨਹੀਂ, ਇਹ ਬਈ ਇੱਕ ਵਾਰ ਜ਼ਰੂਰ ਇਹਨੂੰ ਸਮਝਾਇਆ ਜਾਂਦਾ ਚੰਗੀ ਤਰ੍ਹਾਂ ਘਰੇ ਜਾ ਕੇ ਵੀ, ਇਹ ਵੀ ਨਹੀਂ ਸਮਝਦੀ। ਇਹ ਇੱਕ ਅੱਗੋਂ ਕਹਿੰਦੀ ਹੈ ਮੈਨੂੰ ਸਿਕਿਉਰਿਟੀ ਚਾਹੀਦੀ ਹੈ, ਮੇਰੀ ਜਾਨ ਨੂੰ ਖਤਰਾ। ਦੂਜਾ ਨੰਬਰ ਪ੍ਰੀਤ ਜੱਟੀ, ਉਹਨੇ ਗਲਤੀ ਮੰਨੀ ਆ ਕੇ ਕੈਮਰੇ ਦੇ ਸਾਹਮਣੇ, ਕਹਿੰਦੀ ਮੇਰਾ 5 ਮਹੀਨਿਆਂ ਦਾ ਇੱਕ ਬੱਚਾ ਤੇ ਮੈਨੂੰ ਧਮਕੀਆਂ ਮਿਲ ਰਹੀਆਂ। ਉਹਨੇ ਵੀ ਗਲਤੀ ਮੰਨੀ ਹੈ। ਤੇ ਪਰ ਜਿਹੜੇ ਹੁਣ ਦੋ ਇਹੋ ਜਿਹੇ ਹੈਗੇ, ਦੋ ਚਾਰ ਜਿਹੜੇ ਅੰਮ੍ਰਿਤਪਾਲ ਮਹਿਰੋਂ ਤੇ ਲੱਗਦੇ ਆ, ਹੁਣ ਉਹਨਾਂ ਦਾ ਕਹਿਣਾ ਇਹ ਆ ਵੀ ਇਹ ਗਲਤ ਆ, ਉਹਨੂੰ ਇੱਕ ਗੁਰੂ ਦੇ ਬਾਣੇ 'ਚ ਇਹ ਗੁੰਡਾ, ਇਹ ਕਿਹਾ ਜਾਂਦਾ ਅੰਮ੍ਰਿਤਪਾਲ ਮਹਿਰੋਂ ਨੂੰ। ਹੁਣ ਇਹ ਦੱਸੋ ਬਈ ਕਮੈਂਟਾਂ ਰਾਹੀਂ ਵੀ ਜਿਹੜਾ ਅੰਮ੍ਰਿਤਪਾਲ ਮਹਿਰੋਂ ਨੇ ਕੀਤਾ ਉਹ ਗਲਤ ਕੀਤਾ ਜਾਂ ਸਹੀ ਕੀਤਾ? ਤਾਂ ਹੁਣ ਕਿਉਂਕਿ ਆਪਣੀ ਪਬਲਿਕ ਹੀ ਸਵਾਲ ਕਰੂਗੀ ਇਹਦੇ ਤੇ ਹੁਣ ਵੀ ਉਹਨੇ ਚੰਗਾ ਕੀਤਾ ਜਾਂ ਨਹੀਂ ਕੀਤਾ। ਤੇ ਹੁਣ ਬਈ ਇਹ ਆ ਵੀ ਜਿਹੜੇ ਹੁਣ ਗਲਤ ਇਹ ਵੀਡੀਓ ਪਾਉਂਦੀ ਸੀ, ਜਿਹੜੇ ਗਲਤ ਕੰਟੈਕਟ ਪਾਉਂਦੀ ਸੀ, ਉਹਦੇ ਵਿੱਚ ਸਾਡੇ ਬੱਚਿਆਂ ਦੇ ਹੱਥ 'ਚ ਫੋਨ ਹੁੰਦਾ ਤੇ ਮੈਸੇਜ ਗਲਤ ਪਹੁੰਚਦਾ ਪੰਜਾਬ ਦੇ ਪ੍ਰਤੀ। ਜੋ ਇਹ ਸਾਡੇ ਬੱਚੇ ਦੇਖਣਗੇ ਫਿਰ ਉਹ ਵੀ ਉਵੇਂ ਹੀ ਕਰਨਗੇ। ਤੇ ਜਿਹੜੇ ਹੁਣ ਲੋਕ ਇਹ ਕਹਿੰਦੇ ਆ ਵੀ ਇਹ ਜੋ ਅੰਮ੍ਰਿਤਪਾਲ ਮਹਿਰੋਂ ਨੇ ਗਲਤ ਕੀਤਾ, ਜਿਵੇਂ ਬਾਬਾ ਰਾਜਾ ਰਾਜ ਸਿੰਘ ਨੇ ਬੂਟਾ ਨੂੰ ਇੱਕ ਰਿਪਲਾਈ ਦਿੱਤਾ ਵੀ ਜੇ ਤੈਨੂੰ ਇਹ ਲੱਗਦਾ ਵੀ ਅੰਮ੍ਰਿਤਪਾਲ ਮਹਿਰੋਂ ਨੇ ਗਲਤ ਕੀਤਾ, ਉਹਦਾ ਪੇਜ ਤੂੰ ਚਲਾ ਤੇ ਉਹਦੀਆਂ ਗੰਦੀਆਂ ਵੀਡੀਓ ਜਿਹੜੀਆਂ ਉਹ ਪਾਉਂਦੀ ਸੀ, ਉਹਦਾ ਆਪਾਂ ਕਹਿ ਨਹੀਂ ਸਕਦੇ ਵੀ ਉਹਦਾ ਕਹਿ ਵੀ ਤੇਰੀ ਧੀ ਭੈਣ ਨੂੰ ਫੜਾ ਉਹੀ ਜੋ ਉਹਦਾ ਚੈਨਲ ਚੱਲਦਾ ਤੇ ਉਹਦੇ ਤੇ ਪਵਾ, ਆਪਦੇ ਘਰੇ ਲੈ ਕੇ ਜਾ, LCD 'ਚ ਚਲਾ ਕੇ ਉਹਦੀਆਂ ਵੀਡੀਓ ਸੁਣੋ ਤੁਸੀਂ, ਫਿਰ ਪਤਾ ਲੱਗੂ ਤੁਹਾਨੂੰ। ਜਿਹੜੇ ਉਹਦੇ ਕੰਟੈਕਟ ਸੀਗੇ ਉਹ ਸਾਰੇ ਹੀ ਗਲਤ ਸੀ, ਜਿਹਦੇ ਵਿੱਚ ਪਰਿਵਾਰ ਦੇ ਵਿੱਚ ਬਹਿ ਕੇ 1 ਮਿੰਟ ਤੱਕ ਨਹੀਂ ਦੇਖ ਸਕਦੇ। ਤੇ ਪਰ ਜਿਹੜਾ ਹੁਣ ਇੱਕ ਹੋਰ ਬਾਬਾ ਗਾ, ਨਿਹੰਗ ਬਾਬਾ, ਉਹਦਾ ਨਾਂ ਕੋਈ ਹਰਜੀਤ ਰਸੂਲਪੁਰ ਹੈ ਜਾਂ ਕੁਝ, ਹਾਂ ਰਸੂਲਪੁਰ, ਨਿਹੰਗ ਰਸੂਲਪੁਰ ਆ ਜਿਹੜਾ ਹਰਜੀਤ, ਉਹਦਾ ਨਾਮ ਆ ਹਰਜੀਤ ਸਿੰਘ ਰਸੂਲਪੁਰ। ਤੇ ਪਰ ਹੁਣ ਉਹਨੇ ਕੀ ਕੀਤਾ, ਉਹਨੇ ਵੀ ਅੰਮ੍ਰਿਤਪਾਲ ਮਹਿਰੋਂ ਖਿਲਾਫ ਧਰਤੀ ਇਹ ਕਹਿੰਦਾ ਇਹ ਗੁੰਡਾ ਜੀ, ਬਾਣੇ ਦੇ ਵਿੱਚ ਗੈਂਗਸਟਰ ਆ ਜੀ, ਇਹ ਉਹ ਆ ਜੀ ਬਾਅਦ 'ਚ। ਹੁਣ ਬਈ ਇਹਦੇ 'ਚ ਸਾਡੀ ਪੰਜਾਬ ਦੇ ਲੋਕ ਹੀ ਦੱਸਣਗੇ ਵੀ ਅੰਮ੍ਰਿਤਪਾਲ ਮਹਿਰੋਂ ਨੇ ਬਈ ਇਹ ਚੰਗਾ ਕੀਤਾ ਜਾਂ ਮਾੜਾ ਕੀਤਾ, ਕਿਉਂਕਿ ਲੋਕ ਤਾਂ ਇਹੀ ਕਹਿ ਰਹੇ ਸੀ ਵੀ ਵਧੀਆ ਗਿਆ, ਇੱਥੋਂ ਗੰਦ ਚੱਕਿਆ ਗਿਆ ਪੰਜਾਬ 'ਚ। ਤੇ ਹਜੇ ਹੋਰ ਵੀ ਪਤਾ ਨਹੀਂ ਕਿੰਨੇ ਕਰੋੜ ਨੇ ਆ। ਤੇ ਪਰ ਹੁਣ ਪੰਜਾਬ ਦੀ ਪੁਲਿਸ ਅੰਮ੍ਰਿਤਪਾਲ ਮਹਿਰੋਂ ਨੂੰ ਗ੍ਰਿਫਤਾਰ ਕਰਨ ਦੀ ਗੱਲ ਕਰਦੀ ਹੈ ਤੇ ਉਹਨੂੰ ਛਾਪੇਮਾਰੀ ਸ਼ੁਰੂ ਕਰ ਦਿੱਤੀ ਪੰਜਾਬ ਦੇ ਵਿੱਚ ਵੀ ਕਿਤੋਂ ਵੀ ਮਿਲਦਾ ਗ੍ਰਿਫਤਾਰ ਕਰੋ। ਹੁਣ ਕਹਿਣ ਦਾ ਮਤਲਬ ਜੋ ਪੰਜਾਬ ਦੀ ਗੱਲ ਕਰਦਾ ਹਰ ਕਿਸੇ ਤੇ ਪਰਚੇ ਪਏ ਆ। ਪਹਿਲਾ ਦੂਜਾ ਅੰਮ੍ਰਿਤਪਾਲ, ਉਹ ਖਾਲਿਸਤਾਨੀ ਕਹਿ ਕੇ ਰੱਖਿਆ ਹੋਇਆ ਜੇਲ੍ਹ ਦੇ ਵਿੱਚ, ਕਹਿੰਦੇ ਵੀ ਭਾਈ ਇਹ ਖਾਲਿਸਤਾਨ ਮੰਗਦਾ, ਇਹ ਦੇਸ਼ ਧਰੋਹੀ ਆ, ਇਹ ਆ ਉਹ ਆ। ਉਹ NSA ਲਾਤੀ, ਉਹਦੇ ਸਾਥੀਆਂ ਤੋਂ NSA ਟੁੱਟ ਗਈ, ਪਰ ਅੰਮ੍ਰਿਤਪਾਲ ਮਹਿਰੋਂ ਤੋਂ ਨਹੀਂ ਟੁੱਟੀ। ਉਹਨਾਂ ਨੂੰ ਪੰਜਾਬ 'ਚ ਲਿਆਤਾ ਗਿਆ ਪਰ ਅੰਮ੍ਰਿਤਪਾਲ ਨੂੰ ਨਹੀਂ ਲਿਆਤਾ ਗਿਆ, ਉਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰੱਖਿਆ ਗਿਆ। ਹੁਣ ਆ ਜਾਓ ਜਿਹੜੇ ਇਹ ਮਾਮਲਿਆਂ ਦੇ ਵਿੱਚ ਹੁਣ ਜਿਹੜਾ ਗਿਆਨੀ ਬੂਟਾ ਸਿੰਘ ਤੇ ਇਹਨਾਂ ਨੂੰ ਰਿਪਲਾਈ ਵੀ ਦਿੱਤਾ ਜੇ ਸਾਡੇ ਖਾਲਸਾ ਜੀ, ਹੋਰ ਵੀ ਲੋਕਾਂ ਨੇ ਬਹੁਤਾਂ ਨੇ, ਤੇ ਪਰ ਹੱਕ ਦੇ ਵਿੱਚ ਬਹੁਤ ਲੋਕ ਖੜ੍ਹ ਗਏ।
ਜਿਸ ਦਿਨ ਉਹਦੀ ਇਹ ਘਟਨਾ ਵਾਪਰਦੀ ਹੈ, ਜਦੋਂ ਸੰਸਕਾਰ ਹੁੰਦਾ, ਤੁਸੀਂ ਇਹ ਦੱਸੋ, ਜਿਹਦੇ ਨਾਲ 4 ਲੱਖ ਫੋਲੋਅਰਸ ਹੋਣ ਤੇ ਜਦੋਂ ਸਿਵਿਆਂ ਦੇ ਵਿੱਚ ਉਹਨੂੰ ਸੰਸਕਾਰ ਕਰਦੇ ਆ, ਉਦੋਂ ਉਹਦੇ ਨਾਲ ਤਿੰਨ ਜਣੇ ਗਏ ਆ, ਦੋ ਜਣੇ ਇਹ ਦੱਸਿਆ ਜਾਂਦਾ, ਉਹਨਾਂ ਦੇ ਵੀ ਮੂੰਹ ਲਪੇਟੇ ਸੀ, ਉਹ ਬਾਬਾ ਜੀ ਦੱਸ ਰਹੇ ਆ ਜਿਵੇਂ। ਤਾਂ ਫਿਰ ਉਹ ਬਈ ਫੋਲੋਅਰਸ ਕੀ ਕਰਦੇ ਇਹਦੇ? ਜੇ ਫੈਨ ਹੁੰਦੇ ਚੰਗੇ ਤਾਂ ਇਹ ਜਿਵੇਂ ਸਿੱਧੂ ਮੂਸੇਵਾਲੇ ਦੇ ਸੀ ਫੈਨ, ਤੁਸੀਂ ਇਹ ਦੱਸੋ, ਹਾਲੇ ਤੱਕ ਉਹਦੇ ਪਰਿਵਾਰ ਨੂੰ ਹੌਸਲਾ ਵੀ ਹਾਂ ਵਾਕਈ ਫੈਨ ਹੈਗੇ ਆ। ਉਹ ਹੁੰਦੇ ਆ ਫੈਨ ਵੀ ਜਿਹੜੇ ਤੁਰਤ ਇੱਕ ਨਾਲ ਸਾਥ ਦੇਣ। ਇਹਦੀ ਲਾਸ਼ ਤੱਕ ਕੋਈ ਨਹੀਂ ਪਹੁੰਚਿਆ, ਨਾ ਕੋਈ ਪਤਾ ਲੈਣ। ਤੇ ਬਾਈ ਇਹ ਸਭ ਇੱਕ ਜਿਹੜਾ ਸੋਸ਼ਲ ਮੀਡੀਆ 'ਚ ਕਰ ਰਹੇ ਉਹ ਗਲਤ ਹੈ, ਕਿਉਂਕਿ ਇਹ ਮੈਸੇਜ ਗਲਤ ਪਹੁੰਚਦਾ। ਚੰਗਾ ਕੰਟੈਂਟ ਬਣਾ ਲਓ, ਕੋਈ ਹਾਸੀ ਮਜ਼ਾਕ ਕਰ ਲਓ, ਚੰਗਾ ਮੈਸੇਜ ਵੀ ਦੇ ਸਕਦੇ ਆ ਉਹਦੇ ਤੇ, ਚਾਹੇ ਆਪਾਂ ਨੂੰ ਪੈਸੇ ਘੱਟ ਆ ਜਾਣ। ਆਪਾਂ ਕਹਿੰਦੇ ਆ ਵਿਊਆਂ ਲੈਣ ਵਾਸਤੇ ਆਪਣੀ ਇੱਜ਼ਤਾਂ ਨਾ ਲਾਹੋ, ਆਪਾਂ ਤਾਂ ਇਹ ਕਹਾਂਗੇ। ਕਿਉਂਕਿ ਜਿਹੜੀ ਗੱਲ ਰਹਿ ਗਈ ਆਹ ਪੈਸੇ ਦੀ, ਪੈਸਾ ਜਿੱਥੇ 2 ਲੱਖ ਆਉਂਦਾ, 1 ਲੱਖ ਆ ਜੂ, ਟਾਈਮ ਪਾਸ ਕਰ ਲਓ ਜੇ ਕੰਮ ਕਰਨਾ। ਜੇ ਸੋਚੋ ਜੇ ਆਪਾਂ ਦਿਹਾੜੀ ਮਜ਼ਦੂਰੀ 'ਚ ਕੋਈ ਐਸੀ ਕਰਦੇ ਹੁੰਦੇ, ਸੋਸ਼ਲ ਮੀਡੀਆ ਹੀ ਨਾ ਹੁੰਦਾ, ਇਹ ਸੋਚੋ ਵੀ ਇਹ YouTube ਤੋਂ ਪੈਸੇ ਨਾ ਆਉਂਦੇ ਹੁੰਦੇ ਤਾਂ ਫਿਰ ਬਈ ਕਿੱਧਰ ਭੱਜਦੇ, ਦੱਸੋ। ਚੱਲ ਮੰਨਦੇ ਆ ਹੁਣ ਇਹ ਤਾਂ ਇੱਕ ਜਦੋਂ ਆਪਾਂ ਕੋਈ ਚੀਜ਼ ਪਾਉਣੀ ਆ ਇਹਦੇ ਤੇ, ਚਾਹੇ ਗਲਤ ਕੰਟੈਂਟ ਆ ਜਾਂ ਜੋ ਕੁਝ ਵੀ ਆ, ਇਹ ਵੀਡੀਓ ਦੇ ਵਿੱਚੋਂ ਜਿੰਨੀਆਂ ਵੀ ਹੁੰਦਾ ਆਪਾਂ ਨੂੰ ਉਹ ਡਾਲਰ ਦੇ ਹਿਸਾਬ ਨਾਲ ਮਿਲ ਜਾਂਦੇ ਆ। 2000 ਵਿਊ ਦਾ 1 ਡਾਲਰ, ਉਹ ਸਾਰਿਆਂ ਨੂੰ ਪਤਾ। ਤੇ ਪਰ ਹੁਣ ਜਿਹੜਾ ਮਾਮਲਾ ਇਹ ਸਾਹਮਣਾ ਆਉਂਦਾ ਵੀ ਇਹ ਪੈਸੇ ਵਾਸਤੇ, ਡਾਲਰਾਂ ਵਾਸਤੇ ਗੰਦੀਆਂ ਵੀਡੀਓ ਪਾਉਂਦੇ ਆ, ਤਾਂ ਉਹ ਗਲਤ ਆ। ਚੰਗੀ ਚੀਜ਼ ਪਾ ਲਓ ਤਾਂ ਕੋਈ ਨਹੀਂ ਰੋਕਦਾ। ਹੁਣ ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਆ, ਕੋਈ ਨਹੀਂ ਰੋਕਦਾ। ਪਰ ਹਾਂ, ਹੋ ਸਕਦਾ ਵੀ ਸਰਕਾਰਾਂ ਚੈਨਲ ਬੰਦ ਕਰ ਸਕਦੀਆਂ, ਇਹ ਹੋ ਸਕਦਾ। ਜੋ ਵੀ ਉਹ ਵੀ ਜੋ ਸਰਕਾਰਾਂ ਦੇ ਜ਼ਿਆਦਾ ਖਿਲਾਫ ਬੋਲਦਾ, ਤੇ ਪਰ ਆਪਾਂ ਬਈ ਉਹ ਬੋਲਦੇ ਆ ਜੋ ਸੱਚ ਹੁੰਦਾ। ਤੇ ਅੱਜ ਜੋ ਅੰਮ੍ਰਿਤਪਾਲ ਮਹਿਰੋਂ ਨੂੰ ਲੈ ਕੇ ਜੋ ਅੱਜ ਦੇ ਖੁਲਾਸੇ ਹੋਏ ਆ, ਇਹੀ ਆ ਵੀ ਜਿਹੜੇ ਅੰਮ੍ਰਿਤਪਾਲ ਮਹਿਰੋਂ ਤੇ ਕੁਝ ਕੁ ਲੱਗਦੇ ਆ ਗਿਆਨੀ ਬੂਟਾ ਸਿੰਘ ਤੇ ਜਿਹੜਾ ਨਿਹੰਗ ਬਾਬਾ ਹਰਜੀਤ ਬਾਬਾ ਰਸੂਲ ਸਿੰਘ, ਬਾਬਾ ਨਿਹੰਗ ਆ ਵੈਸੇ ਉਹਦਾ ਨਾਮ ਉੱਤੇ ਆ ਰਿਹਾ ਸੀ ਤੇ ਪੂਰਾ ਨਾਮ ਹਰਜੀਤ ਸਿੰਘ ਰਸੂਲਪੁਰ, ਇਹ ਉਹਦਾ ਨਾਮ ਆ। ਤੇ ਬਈ ਅੰਮ੍ਰਿਤਪਾਲ ਮਹਿਰੋਂ ਦੇ ਪੂਰੀ ਤਰ੍ਹਾਂ ਖਿਲਾਫ ਇਹਨਾਂ ਨੇ ਵੀਡੀਓ ਪਾਤੀਆਂ, ਪਰ ਸਾਰੇ ਪੰਜਾਬ ਦੇ ਲੋਕ ਅੰਮ੍ਰਿਤਪਾਲ ਦੇ ਮਹਿਰੋਂ ਦੇ ਹੱਕ ਦੇ ਵਿੱਚ ਆ, ਕੁਝ ਕੁ ਜਿਹੜੇ ਦੋ ਚਾਰ ਆ ਤਾਂ ਉਹ ਇਹ ਕਹਿ ਰਹੇ ਵੀ ਗਲਤ ਹੋਇਆ। ਹੁਣ ਤੁਸੀਂ ਫੈਸਲਾ ਕਰਨਾ ਬਈ ਇਹ ਅੰਮ੍ਰਿਤਪਾਲ ਮਹਿਰੋਂ ਨੇ ਚੰਗਾ ਕੀਤਾ ਜਾਂ ਮਾੜਾ ਕੀਤਾ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਆਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ। ਧੰਨਵਾਦ।